ਕਨਵਾਦੀ ਕਰਨਾ ਚਾਹੁੰਦਾ ਦੱਸਣਾ ਚਾਹਣਾ ਜਿੰਨੀਆਂ ਬੇਅਦਬੀਆਂ ਹੋਈਆਂ ਉਹਦੇ ਪਿੱਛੇ ਤੇ ਸਹੀ ਜਾਂਚ ਹੋਏ ਆ ਝਾੜੂ ਵਾਲੇ ਨਿਕਲਣਗੇ ਕਿਉਂਕਿ ਇਹਨਾਂ ਦਿੱਲੀੋਂ ਯੂਪੀ ਤੋਂ ਇਹਨਾਂ ਤੋਂ ਏਰੀਏ ਤੋਂ ਇਹਨਾਂ ਦੇ ਵਰਕਰ ਲਿਆਂਦੇ ਆ ਜਿਨ੍ਹਾਂ ਦਾ ਕੰਮ ਹੀ ਪੰਜਾਬ ਵਿੱਚ ਗੜਬੜ ਕਰਨਾ ਹੈ ਉਵੇਂ ਹੀ ਤੁਸੀਂ ਪਿਛਲੇ ਦਿਨਾਂ ਅਸੀਂ ਕਹਿੰਦੇ ਸੀ ਕਿ ਸਾਰੀਆਂ ਪਾਰਟੀਆਂ ਸਿਆਸਤ ਕਰ ਰਹੀਆਂ ਤੇ ਬੇਅਦਬੀ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਪਰ ਕੋਈ ਸਾਡਾ ਮੰਦਾ ਨਹੀਂ ਸੀ ਆ ਪ੍ਰਗਟ ਸਿੰਘ ਨੇ ਜੇ ਕਾਂਗਰਸ ਦਾ ਐਮ ਐਲ ਏ ਹੈ ਉਹਨੇ ਵਿਧਾਨ ਸਭਾ ਚ ਕੀ ਥੋੜੇ ਦਿਨ ਪਹਿਲੇ ਪੰਜ ਸੱਤ ਦਿਨ ਪਹਿਲੇ ਕਿ ਮੈਂ ਕਾਂਗਰਸ ਦਾ ਐਮ ਐਲ ਏ ਮੈਂ ਅੱਜ ਸੱਚ ਬੋਲਣਾ ਚਾਹਣਾ ਹੈ ਸਾਡੀ ਪਾਰਟੀ ਨੇ ਦੋਸ਼ੀ ਫੜਨ ਦਾ ਨਿਸ਼ਾਨਾ ਨਹੀਂ ਸੀ ਸਾਡੀ ਪਾਰਟੀ ਨੇ ਸਿਆਸਤ ਕੀਤੀ ਆਮ ਕਾਂਗਰਸ ਦੇ ਐਮ ਐਲ ਏ ਕਹ ਰਿਹਾ ਸੁਖੀ ਜ਼ਿੰਦਾਵੇ ਨੇ ਆਪਣਾ ਟੀਵੀ ਤੇ ਬਿਆਨ ਦਿੱਤਾ ਸੁਖੀ ਜ਼ਿੰਦਾਵਾ ਕਹਿ ਰਿਹਾ ਕਿ ਐਸਆਈਪੀ ਮੀਟਿੰਗਾਂ ਵਿੱਚ ਮੈਂ ਹਾਂ ਬੈਠਾ ਹੁੰਦਾ ਸੀ ਸਾਡਾ ਨਿਸ਼ਾਨਾ ਦੋਸ਼ੀ ਫੜਨੇ ਨਹੀਂ ਸਿਆਸਤ ਕਰਨਾ ਸੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ ਮੈਂ ਬੇਨਤੀ ਕਰਨਾ ਚਾਹੁੰਦਾ ਯਾਰ ਅਕਾਲੀ ਦਲ ਤੁਹਾਡੇ ਬਜ਼ੁਰਗਾਂ ਦੀ ਬਣੀ ਪਾਰਟੀ ਹੈ ਅਕਾਲੀ ਦਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣੀ ਹੈ ਕੌਮ ਦੀ ਰੱਖਿਆ ਕਰਨ ਵਾਸਤੇ ਬਣੀ ਹੈ ਕਾਲੀ ਦਲ ਦੇ ਵਰਕਰ ਇੱਕ ਇੱਕ ਵਰਕਰ ਜਾਨ ਦੇ ਸੇ ਦਾ ਗੁਰੂ ਵਾਸਤੇ ਤੇ ਸਾਡੇ ਤੇ ਝੂਠਾ ਇਲਜ਼ਾਮ ਲਾ ਕੇ ਲੋਕਾਂ ਨੇ ਮੰਨ ਲਿਆ ਤੇ ਕਿਹਨੇ ਇਲਜ਼ਾਮ ਲਾਇਆ ਜਿਨ੍ਹਾਂ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਹਨਾਂ ਦੀ ਗੱਲਾਂ ਚ ਆ ਗਏ ਆ ਝਾੜੂ ਵਾਲਿਆਂ ਦੀ ਗੱਲਾਂ ਚ ਆ ਗਏ ਮੈਨੂੰ ਦੱਸ ਲੋ 10 ਸਾਲ ਹੋ ਗਏ ਇੰਨੀਆਂ ਦੀਆਂ ਸਰਕਾਰਾਂ ਇੱਕ ਵੀ ਕਾਲੀ ਵਰਕਰ ਦਾ ਲੀਡਰ ਦਾ ਨਾਮ ਦੱਸੋ ਕਿਹੜੇ ਪਰਚੇ 'ਚ ਹੈ ਝੂਠ ਝੂਠ ਹੀ ਹੁੰਦਾ ਹੈ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ ਹਾਂ ਬਚਾ ਲਓ ਪੰਜਾਬ ਨੂੰ ਬਚਾ ਲਓ ਪੰਜਾਬ ਨੂੰ ਜੋ 10 ਸਾਲਾਂ 'ਚ ਹਾਲਾਤ ਬਣੀਆਂ ਆਪਣੀ ਐਡਾ ਵੱਡਾ ਨੁਕਸਾਨ ਹੋ ਗਿਆ ਅੱਜ ਗੁੰਡਾਗਰਦੀ ਦਾ ਰਾਜ ਹੈ ਧੱਕੇ ਚੱਲੀ ਜਾਂਦੇ ਐ ਅੱਜ ਮੁੱਖ ਮੰਤਰੀ ਕੇਜਰੀਵਾਲਾ ਭਗਵੰਤ ਮਾਨ ਨਹੀਂ ਸਾਰੇ ਫੈਸਲੇ ਕੇਜਰੀਵਾਲ ਕਰਦਾ ਹੈ ਇਹਨਾਂ ਦੇ ਮੰਤਰੀ ਉੱਥੋਂ ਅੱਗੇ ਇੱਥੇ ਬੈਹ ਗਏ ਐ ਉਹਨਾਂ ਨੂੰ ਚਾਰ ਚਰ ਮਹਿਕਮੇ ਦਿੱਤੀਆਂ ਸਾਰੀ ਚੀਜ਼ ਉਹ ਚਲਾਉਂਦੇ ਐ ਆਪਾਂ ਵੋਟਾਂ ਪਾਈਆਂ ਸੀ ਬਦਲਾਅ ਵਾਸਤੇ ਐਜਾ ਬਦਲਾਅ ਚਾਹੁੰਨੇ ਅਕਾਲੀ ਦਲ ਤੁਹਾਡੇ ਬਜ਼ੁਰਗਾਂ ਨੇ ਬਣਾਈ ਐ ਮੇਥੋਂ ਗਲਤੀ ਹੋ ਸਕਦੀ ਹੈ ਕਿਸੇ ਹੌਲ ਲੀਡਰ ਤੋਂ ਵਰਕਰ ਤੋਂ ਗਲਤੀ ਹੋ ਸਕਦੀ ਹੈ ਪਰ ਸਜ਼ਾ ਕਾਲੀ ਦਲ ਨੂੰ ਨਹੀਂ ਮਿਲਣੀ ਚਾਹੀਦੀ ਕਾਲੀ ਦਲ ਹੈ ਤੇ ਪੰਜਾਬ ਹੈ ਤੁਸੀਂ ਦੇਖ ਲਓ ਹੁਣ ਤਾਂ ਆਪਣੇ ਬੱਚੇ ਬਾਹਰ ਵੀ ਨਹੀਂ ਜਾ ਸਕਦੇ ਆਸਟ੍ਰੇਲੀਆ ਨੇ ਵੀ ਬੰਦ ਕਰਤੇ ਕੈਨੇਡਾ ਨੇ ਵੀ ਬੰਦ ਕਰਤੇ ਜੇ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ ਅਕਾਲੀ ਦਲ ਨੂੰ ਤਗੜਾ ਕਰਨਾ ਪੈਣਾ ਹੈ ਅਕਾਲੀ ਦਲ ਦੀ ਸਰਕਾਰ ਲੈ ਕੇ ਆਉਣੀ ਪੈਣੀ ਹੈ ਆ ਨੌਜਵਾਨ ਬੈਠੇ ਆ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਹਾਨੂੰ ਜਿੰਮ ਦਿੰਦੇ ਜਾਂਦੇ ਸੀ ਹਰ ਪਿੰਡ ਖੇਡਾਂ ਦਾ ਸਮਾਨ ਦਿੱਤਾ ਜਾਂਦਾ ਸੀ ਸਾਰਾ ਕੁਝ ਬੰਦ ਹੈ ਵਰਲਡ ਕੱਪ ਕਬੱਡੀ ਕਰਾਉਂਦੇ ਸੀ ਸਾਰਾ ਕੁਝ ਬੰਦ ਹੈ ਪਸ਼ੂ ਮੇਲੇ ਕਰਾਉਂਦੇ ਸੀ ਸਾਰਾ ਕੁਝ ਬੰਦ ਹੈ ਖੋਡੇ ਕੋਲੇ ਕੋਈ ਕੰਮ ਹੁੰਦਾ ਤੁਸੀਂ ਸਾਡੇ ਵਰਕਰ ਕੋਲੇ ਜੱਹਦਾਰ ਕੋਲੇ ਚਲੇ ਜਾਂਦੇ ਸੀ ਨਾਲ ਦੇ ਨਾਲ ਕੰਮ ਹੁੰਦੇ ਸੀ ਅਫਸਰ ਡਰਦੇ ਸੀ ੱਤਕਾ ਕਰ ਨਹੀਂ ਸਕਦੇ ਸੀ ਪਰ ਜਦੋਂ ਦੇ ਆਪਾਂ ਇਹਨਾਂ ਨੂੰ ਲਿਆਂਦੇ ਦਿੱਲੀ ਵਾਲੀ ਪਾਰਟੀਆਂ ਨੂੰ ਅੱਜ ਲੁੱਟੀ ਜਾਂਦੇ ਆ ਆ ਜਿਹੜਾ 40 ਹਜ਼ਾਰ ਏਕੜ ਜ਼ਮੀਨ ਜਿਹੜੇ ਪੰਜਾਬ ਸਰਕਾਰ ਕਿਸਾਨਾਂ ਦੀ ਖੋਰੀ ਹੈ ਉਹਦੇ ਮਗਰ ਵੱਡੇ ਵੱਡੇ ਕੇਜਰੀਵਾਲ ਨੇ ਬਿਲਡਰਾਂ ਨਾਲ ਸੌਦਾ ਕਰ ਲਿਆ ਤਰਨਤਾਰਨ ਵੀ ਪਤਾ ਨਹੀਂ 100 200 ਕਿੱਲਾ ਲੈ ਰਹੇ ਐ ਲੁਧਿਆਣਾ 20000 ਕਿੱਲਾ ਲੈ ਰਹੇ ਐ ਉਹਨਾਂ ਨੂੰ ਪਤਾ ਹੈ ਕਿ ਡੇਢ ਸਾਲ ਰਹਿ ਗਿਆ ਹੁਣ ਡੇਢ ਸਾਲ ਵਿੱਚ ਅੱਗੇ ਤੋਂ ਕਿਸੇ ਨੇ ਵੋਟ ਨਹੀਂ ਪਾਉਣੀ ਪੈਸਾ ਇਕੱਠਾ ਕਰ ਲੋ ਵੱਡੇ ਵੱਡੇ ਬਿਲਡਰਾਂ ਨੂੰ ਸੌਦਾ ਕਰ ਲਿਆ ਤੇ ਥੋਡੀਆਂ ਜ਼ਮੀਨਾਂ ਖੋਣ ਤੇ ਲੱਗੇ ਐ ਪਰ ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਦਾ ਕਰਦਾ ਪੰਜਾਬ ਦੀ ਜਨਤਾ ਨੂੰ ਇੱਕ ਇੰਚ ਜਿ ਵੀ ਨਹੀਂ ਦੇਣ ਦੇ ਉਹਨਾਂ ਨੂੰ ਕਬਜ਼ਾ ਕਰਨ ਦੇਵਾਂਗੇ ਕਿਉਂਕਿ ਜ਼ਿੰਮਵਾਰੀ ਆਪਣੀ ਹੈ ਸਾਰਿਆਂ ਦੀ ਅੱਜ ਬੜੀ ਖੁਸ਼ੀ ਦੀ ਗੱਲ ਹੈ ਆਜ਼ਾਦ ਗਰੁੱਪ ਜਿਹੜਾ ਇੱਕ ਉਹ ਸੂਰਮਿਆਂ ਦਾ ਗਰੁੱਪ ਹੈ ਜਿਨ੍ਹਾਂ ਨੇ ਜ਼ੁਲਮ ਦੇ ਸਲਾਦ ਲੜਾਈ ਲੜ ਕੇ ਇਹ ਸਰਕਾਰ ਦੇ ਲੜਕੇ ਧੱਕੇਸ਼ਾਹੀ ਦੇ ਖਿਲਾਫ ਲੜਾਈਆਂ ਲੜੀਆਂ ਆਪਣੇ ਸਰਪੰਚ ਵੀ ਜਦਾਏ ਐਮਸੀ ਵਿੱਚ ਦਾਏ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਆ ਸਾਰਾ ਗਰੁੱਪ ਸ਼ੋਮਨੀ ਖਾਲੀ ਦਲ ਵਿੱਚ ਅੱਜ ਸ਼ਾਮਲ ਹੋ ਰਿਹਾ ਹੈ ਮੈਂ ਖਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਜੀ ਆਇਆਂ ਕਹਿੰਦਾ ਸਾਡੇ ਪਰਿਵਾਰ ਦੇ ਲੋਕ ਸਿਗੇ ਪਰ ਬੜੀ ਖੁਸ਼ੀ ਹੈ ਕਿਉਂਕਿ ਅੱਜ ਲੋਡ ਸਾਰੇ ਪੰਜਾਬ ਦੇ ਲੋਕਾਂ ਨੂੰ ਹੈ ਅਕਾਲੀ ਦਲ ਨੂੰ ਤਗੜਾ ਕਰਕੇ ਆਪਣੀ ਸਰਕਾਰ ਲੈ ਕੇ ਆਉਣੀ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੇ ਜਿਹੜਾ ਲੀਡਰ ਚੁਣੇ ਆ ਬੀਪੀ ਸੁਖਵਿੰਦਰ ਕੌਰ ਰੰਦਾਵਾ ਜੀ ਉਹ ਆਪਣੇ ਵਿੱਚ ਬੈਠੇ ਆ ਵਿਚਾਰ ਕਰਕੇ ਵੀ ਗਏ ਆ ਇੱਕ ਪ੍ਰਿੰਸੀਪਲ ਇੰਨੇ ਸਾਲ ਸੇਵਾ ਕੀਤੀ ਇੰਨੇ ਬੱਚਿਆਂ ਨੂੰ ਪੜਾਇਆ ਅੱਜ ਲੋੜ ਹੈ ਕਾਲੀ ਦਲ ਨੂੰ ਇਹ ਜੇ ਸਖਸੀਤਾਾਂ ਦੀ ਇਹ ਜੇ ਪਰਿਵਾਰਾਂ ਦੀ ਜਿਹੜੇ ਨੇ ਸੇਵਾ ਕਰਕੇ ਉਹਨਾਂ ਨੇ ਪੂਰੀ ਜ਼ਿੰਦਗੀ ਸੇਵਾ ਕਰਕੇ ਉਹਨਾਂ ਨੇ ਆਪਣੀ ਜ਼ਿੰਦਗੀ ਪੂਰੀ ਨਿਭਾਈ ਅੱਜ ਉਹ ਆਪਣੀ ਸਿਆਸੀ ਜੀਵਨ ਪੋਲਿਟਿਕਸਲੀ ਸਿਆਸਤ ਦੀ ਇੱਕ ਸੇਵਾ ਹੈ ਜੇ ਬੰਦਾ ਸੇਵਾ ਕਰਨਾ ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਰਿਹਾ ਰਾਜ ਨਹੀਂ ਸੇਵਾ ਅਕਾਲੀ ਦਲ ਦੀ ਸਰਕਾਰ ਵਿੱਚ ਡਵੈਲਪਮੈਂਟ ਦੀ ਸੇਵਾ ਸੀ ਗਰੀਬਾਂ ਦੀ ਬਾਹ ਫੜਨ ਦੀ ਸੇਵਾ ਦੀ ਕਿਸਾਨੀ ਦੀ ਸੇਵਾ ਸੀ ਆ ਤੇ ਦੂਜੇ ਝਾੜੂ ਵਾਲੇ ਤੇ ਦਿੱਲੀ ਵਾਲੇ ਉਹ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੁਣ ਨਾ ਇਹਨਾਂ ਦੀਆਂ ਗੱਲਾਂ ਚਾਯੋ ਆ ਜਿਹੜਾ ਸੋਸ਼ਲ ਮੀਡੀਆ ਹੈ ਆ ਇੱਕ ਐਡਾ ਝੂਠ ਦਾ ਬਲੰਦਾ ਹੈ ਮੈਂ ਕਹਿਣਾ ਚਾਹਣਾ ਜੇ ਆ ਸੋਸ਼ਲ ਮੀਡੀਆ ਨਾ ਹੁੰਦਾ ਅਕਾਲੀ ਦਲ ਨੂੰ ਕੋਈ ਹਰਾ ਨਹੀਂ ਸਕਦਾ ਆ ਬੈਠੇ ਬੰਦੇ 5 500 ਬੰਦੇ ਬਿਠਾਏ ਆ ਆਪਣੇ ਭਗਵੰਤ ਮਾਨ ਨੇ ਆਪਣੇ ਦਫ਼ਤਰਾਂ ਤੇ ਕਾਂਗਰਸਾਂ ਨੇ ਰੋ 24 ਘੰਟੇ ਸੋਸ਼ਲ ਮੀਡੀਆ ਤੇ ਝੂਠ ਬੋਲ ਬੋਲ ਕੇ ਤੁਹਾਡੇ ਮਨਾਂ 'ਚ ਜ਼ਹਿਰ ਪਾ ਰਿਹਾ ਹੈ ਪਰ ਹੁਣ ਆਪਾਂ ਦੇਖ ਲਿਆ ਸਾਰਾ ਇਤਿਹਾਸ ਸਾਹਮਣੇ ਆ ਹੁਣ ਨਾ ਹੈ ਜੀ ਗਲਤੀ ਕਰਿਓ ਆਪਣੇ ਆਪਣੇ ਹੁੰਦਾ ਹੈ ਬਾਹਰਲਾ ਬਾਹਰਲਾ ਹੀ ਹੁੰਦਾ ਹੈ ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਅਸੀਂ ਕੋਈ ਹੋਰ ਪੰਜਾਬ ਤੋਂ ਬਾਹਰ ਸੋਚ ਨਹੀਂ ਸਕਦੇ ਖਾਲਸਾ ਪੰਥ ਬਗੈਰ ਸੋਚ ਨਹੀਂ ਸਕਦੇ ਇਕੱਲੇ ਅਸੀਂ ਆ ਜਿਨ੍ਹਾਂ ਨੇ ਤੁਹਾਡੀ ਲੜਾਈ ਲੜੀ ਹੈ ਤੇ ਪੂਰੀ ਜ਼ਿੰਦਗੀ ਲੜਦੇ ਰਵਾਂਗੇ ਤੋ ਇਸ ਕਰਕੇ ਅਖੀਰ ਕੀ ਵਿੱਚ ਮੈਂ ਤੈਨੂੰ ਆਦ ਕਰਦਾ ਹੈ ਕਿ ਤੁਸੀਂ ਬਹੁਤ ਵੱਡਾ ਕੰਮ ਕੀਤਾ ਬੀਬੀ ਜੀ ਦੀ ਅਗਵਾਈ ਵਿੱਚ ਤੇ ਅੱਜ ਮੈਂ ਅਨਾਉਂਸ ਵੀ ਕਰਨਾ ਚਾਹਣਾ ਹੈ ਕਿ ਬੀਬੀ ਜੀ ਨੂੰ ਇਹ ਹਲਕੇ ਤਰਨ ਤਰਨ ਦਾ ਹਲਕਾ ਇੰਚਾਰਜ ਵੀ ਲਾਉਣੇ ਆ ਤੇ ਨਾਲੇ ਜਿਹੜਾ ਹੁਣ ਜਿਮਨੀ ਚੋਂ ਆਉਣੀ ਉਸ ਦੇ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਬੀਬੀ ਜੀ ਹੁਣ ਮੈਂ ਬੇਨਤੀ ਕਰਨਾ ਚਾਹਣਾ ھوں ਨੂੰ ਹੱਥ ਜੋੜ ਕੇ ਤੁਸੀਂ ਪੰਜਾਬ ਦੀ ਕੌਮ ਦੀ ਜੰਗ ਇੱਥੋਂ ਸ਼ੁਰੂ ਹੋ ਰਹੀ ਹੈ ਅੱਜ ਤੋਂ ਸ਼ੁਰੂ ਹੋ ਰਹੀ ਹੈ ਜਿਵੇਂ ਗਿੱਦੜਵਾ ਬਾਈਲੈਕਸ਼ਨ ਨੇ ਆਪਣੀ ਸਰਕਾਰ ਦਾ ਮੋੜ ਬਣਿਆ ਸੀ ਅਜਨਾਲਾ ਬਾਈਲੈਕਸ਼ਨ ਨੇ ਆਪਣੀ ਉਦੋਂ ਸਰਕਾਰ ਦਾ ਮੋੜ ਬਣਿਆ ਸੀ ਹੁਣ ਤਰਨਤਾਰਨ ਬਾਈਲੈਕਸ਼ਨ ਨੇ ਆਉਣ ਵਾਲੀ 2027 ਦੀ ਸ਼ੋਮਨੀ ਕਾਲੀ ਦਲ ਦੀ ਥੋੜੀ ਸਰਕਾਰ ਦਾ ਮੋੜ ਬਣੂਗਾ ਤੇ ਸਾਰੇ ਵਰਕਰਾਂ ਨੂੰ ਸਾਰੇ ਵਰਕਰਾਂ ਨੂੰ ਮੈਂ ਬੇਨਤੀ ਕਰਦਾ ਹਾਂ ਆ ਜਿਹੜੇ 2-3 ਮਹੀਨੇ ਇਲੈਕਸ਼ਨ ਚ ਘਰੇ ਨਾ ਬੈਠਿਓ ਆਪਾਂ ਇਲੈਕਸ਼ਨ ਜਿੰਨਾ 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 ਭਾਵੇਂ ਜਾਨ ਚਲੀ ਜਾਏ ਆਪਾਂ ਜਿੰਨਾ ਹੀ ਜਿੱਤਾਂਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਇੱਕ ਬਹੁਤ ਵੱਡੀ ਥੋੜੀ ਪ੍ਰਾਪਤੀ ਹੋਊਗੀ ਇੱਕ ਲਹਿਰ ਕਰਨ ਤੋਂ ਸ਼ੁਰੂ ਹੋਊਗੀ ਜਿਹੜੇ ਪੂਰੇ ਪੰਜਾਬ ਫੈਲ ਕੇ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਐ ਇਹਨਾਂ ਨੂੰ ਪੰਜਾਬ ਪਹਜਾਊਗੀ ਮੈਂ ਸਾਡੇ ਇੱਕ ਹੋਰ ਕਮੇਟੀ ਦੇ ਮੈਂਬਰ ਰਣਕੇਸ਼ ਸਾਹਿਬ ਇਹਨਾਂ ਦੀ ਡਿਊਟੀ ਮੈਂ ਪਾਰਟੀ ਤਰਫੋਂ ਲਾਉਣਾ ਹੈ ਕਿ ਪੂਰੀ ਕੈਂਪੇਨ ਦੇ ਉੱਤੇ ਇਨਚਾਰਜ ਹੋਣਗੇ ਰਣਕੇਸ਼ ਸਾਹਿਬ ਪੁਰਾਣੇ ਥੋੜੀ ਸੇਵਾਦਾਰ ਵੀ ਰਹੇ ਐ ਤੇ ਜਿਲ੍ਹਾ ਪ੍ਰਧਾਨ ਤੇ ਆਪਣੀ ਸਾਰੀ ਲੀਡਰਸ਼ਿਪ ਇੱਥੇ ਬੈਠੀ ਹੈ ਇਹਨਾਂ ਦੀ ਅਗਵਾਈ ਵਿੱਚ ਆ ਲੈ ਕੈਂਪੇਨ ਸ਼ੁਰੂ ਕਰੋ ਜਿੱਥੇ ਮੇਰੀ ਲੋੜ ਹੈ ਮੈਂ ਤੁਹਾਡੇ ਨਾਲ ਖੜਾ ਹਾਂ ਮੇਰਾ ਜ਼ਿੰਦਗੀ ਦਾ ਸੂਲ ਹੈ ਮੈਂ ਕਿਤੇ ਵਰਕਰਾਂ ਨੂੰ ਅੱਗੇ ਕਰਕੇ ਪਿੱਛੇ ਕਦੇ ਨਹੀਂ ਖੜਿਆ ਜਦੋਂ ਵੀ ਲੜਾਈ ਲੜੀ ਅੱਗੇ ਛਾਤੀ ਤਣ ਕੇ ਮੈਂ ਖੜਾ ਰਿਆ ਹਾਂ ਇਸ ਕਰਕੇ ਆਓ ਸ਼ਰਮਣੀ ਅਕਾਲੀ ਜਲਦੇ ਬਾਹਦਰ ਸੂਰ ਮਿਓ ਅੱਜ ਪਰਨ ਕਰ ਲੋ ਕੀ ਆਪਾਂ 2027 ਵਿੱਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰਕੇ ਸਰਕਾਰ ਲੈ ਕੇ ਆਉਣਾ ਹੈ ਤੇ ਪੰਜਾਬ ਨੂੰ ਬਚਾਉਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ